ਹਾਂਜੀ ਸਾਥੀਓ, ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਲੱਗਿਆ ਘਾਟਾ ਵਾਲੀ ਸਪਰੇਅ ਕਰਨ ਤੇ ਦਵਾਈ ਪਾ ਰਹੇ ਹਾਂ ਤਰਸੂਲ ਤੇ ਨਾਲ ਆਹ ਖੰਡ ਜੀ ਦੇ ਜੀ, ਇਹਨੂੰ ਕਿਹੜੀ ਚੀਜ਼ ਆ ਤੇ ਕਿਹਨੂੰ ਪਤਾ ਹੋਊ। ਲੈ ਆਹ ਖੰਡ ਜੀ ਆ, ਇਹ 8 ਕਿੱਲਿਆਂ ਦੀ ਦਵਾਈ ਆ। ਇਹ ਤੇ ਪਾਣੀ ਤਾਂ ਪਾ ਬਾਲਟੀ 'ਚ, ਬਾਲਟੀ ਚੱਕ। ਪਾ ਕੇ ਥੋੜ੍ਹੀ ਜਿਹੀ ਦਵਾਈ ਪਿੱਛੋਂ ਫੇਰ ਉਹ ਕਰ ਲਾਂਗੇ, ਹਨਾ? ਬਾਅਦ ਚ ਭਰ ਲੈ। ਗਰਮ ਨੂੰ ਕੀ ਹੁੰਦਾ ਇਹਨੂੰ ਯਾਰ, ਘਾਟਾਂ ਵਾਲੀ ਹੋਈ ਆ, ਇਹ ਕੀ ਹੁੰਦਾ? ਅੱਧੀ ਕੁ ਕਰ ਲਾ।
ਪਾਣੀ ਕੱਲ੍ਹ ਦੀ ਤਾਂ ਮੋਟਰ ਚੱਲੀ ਆ।
ਹਾਂ, ਨਿੱਘਾ ਹੀ ਆ, ਕੁਛ ਨਹੀਂ ਹੁੰਦਾ। ਇਹਦਾ ਉਹ ਹੁੰਦਾ ਵੀ ਚੌਲਾਂ ਵੇਲੇ ਉਹ ਸੀਵੇਂ ਜਿਹੇ ਨਹੀਂ ਖੁਰਦੀਆਂ। ਬਸ ਯਾਰ ਖੋਰ ਨਹੀਂ ਆ, 8 ਕਿੱਲਿਆਂ ਦਾ ਇੱਕ ਪੰਪ ਭਰ ਲੈਣਾ ਗਾ।
ਕਿੰਨੇ ਪਾਵਾਂ?
ਅੱਧਾ ਪੰਪ, ਅੱਧਾ ਕਰ ਲਾ ਆਹ ਬਾਲਟੀ, ਅੱਧੀ ਬਾਲਟੀ ਕਰਕੇ ਆ ਪਾ ਲਾ ਪੈਕਟ ਜੇ।
ਇਹਦਾ ਗਿਣਤੀ ਨਾ ਕਰ, ਇਹਦਾ ਊਂ ਗਿਣਤੀ।
ਹਾਂ, ਬਸ ਤੱਕ ਜੀ ਨਹੀਂ ਪਾਉਣਾ, ਬਸ ਕਰ, ਅੱਧੀ ਕੁ ਕਰ ਲਾ ਬਾਲਟੀ। ਤੇ ਇੱਧਰ ਆ ਜੀ ਆਹ ਕਣਕ ਤੋਂ ਪੀਲ ਕੁ ਹੋ ਗਈ ਤੇ ਪਾਣੀ ਲੱਗੇ ਤੋਂ ਬਾਅਦ ਮੀਂਹ ਪੈ ਗਿਆ, ਉਹਦੇ ਕਰਕੇ ਨਾ ਕਣਕ ਥੋੜ੍ਹੀ ਜਿਹੀ ਦਬੀ ਆ, ਪੀਲੀ ਹੋਈ ਵੀ ਆ। ਉਹਦੀ ਖਾਤਰ ਅੱਜ ਸਪਰੇਅ ਲੱਗਿਆ ਮੁੰਡੇ ਕਰਨ ਚੋਬਰ। ਬਸ ਆਹ ਪੈਕਟ ਖੋਲ੍ਹ ਲੈ ਚਾਬੀ ਲਿਆ ਕੇ। ਕਿੰਨਾ ਕੁ ਹੋ ਗਿਆ? ਫੁੱਲ ਕਰਨਾ। 8 ਕਿੱਲਿਆਂ ਤੇ 1000 ਲੀਟਰ ਪਾਣੀ ਪਾਉਣਾ।
ਕਰ ਲਾ ਬੰਦ ਮੇਰਾ।
ਕਿੰਨਾ ਹੋ ਗਿਆ? ਸਰਜੂ? ਅਰੇ ਭਰਨਾ ਗਾ ਯਾਰ, ਇਹਦੇ ਨਾਲ ਕਿੱਥੇ ਸਰਜੂ? 1000 ਲੀਟਰ ਕਰਨਾ।
ਕਰਦਾ ਨਾ।
ਹੋ ਜੂਗਾ, ਥੋੜ੍ਹੀ ਰਹਿ ਗਿਆ, ਇੱਧਰੋਂ ਭਰ ਲਾਂਗੇ। ਚੋਬਰਾਂ ਨੇ ਬਿਨਾਂ ਉਹ ਤੇ ਹੁੱਕ ਕਿੱਥੇ ਮੂਹਰੇ ਮਗਰ ਕਿਵੇਂ ਕਰੋਗੇ?
ਬਿਨਾਂ ਹੁੱਕ ਤੇ ਕਰ ਲਾਂਗੇ।
ਖਿੱਚ ਗਈ ਨਾ, ਬਹੁਤ ਖਿੱਚ ਲਾਂਗੇ, 1000 ਲੀਟਰ ਪਾਣੀ ਪੈਣਾ।
ਯਾਰ
ਖੋਲ੍ਹ ਪੈਕਟ।
ਅੱਜ ਸੋਹੀ ਸਾਹਿਬ ਤੇ ਸਪਰੇਅ ਕਰਨ ਆਏ ਹੋਏ ਸੀ। ਇਹ ਕਹਿੰਦਾ ਸੀ ਕਣਕ ਦਬ ਗਈ, ਪਰ ਨਹੀਂ ਦਬਦੀ ਨਹੀਂ, ਸਕੋਰ ਪਾਈ ਸੀ ਇਹਨੇ।
ਹਾਂ।
ਇਹ ਲੱਗੇ ਹੋਏ ਅੱਜ ਅਸੀਂ ਸਾਨੂੰ ਲੱਗਦਾ ਨਹੀਂ ਵੀ ਦਬੂਗੀ, ਕਰਦੇ ਸਪਰੇਅ।
ਸਪਰੇਅ ਕਰਨਾ। ਹਾਂ, ਹੋ ਜੂ ਸੈੱਟ ਬਸ, ਜਦੋਂ ਸਪਰੇਅ ਕਰਤੀ, ਰੇਹ ਪਾਤਾ ਸੀ ਪਰਸੋਂ ਚੌਥੇ।
ਆ ਘੁਮਾਈਓ ਮਾੜਾ ਥੱਲੇ ਨੂੰ ਕਰੀਏ।
ਬੰਦ ਕਰ ਦਈਏ?
ਨਹੀਂ ਨਹੀਂ, ਚੱਲਣ ਦੇ।
ਇਹ ਕਿੰਨਾ ਕਹਿੰਦਾ ਪੰਪ ਫੁੱਲ ਹੋ ਗਿਆ?
ਫੁੱਲ ਕਰਨਾ, ਫੁੱਲ ਕਿੱਥੇ ਹੋ ਗਿਆ?
ਕਰਨਾ ਰਹਿੰਦਾ ਇੱਥੇ ਆ।
ਇਹ ਕਿੱਲੇ ਦਾ ਇੱਕ ਪੈਕਟ ਆ, ਅੱਠ ਪੈਕਟ ਨੇ 8 ਕਿੱਲਿਆਂ ਦੇ।
ਸਾਰੀ ਪਾ ਦਈਏ?
ਤਰਸੂਲ, ਮੈਗਨੀਜ਼।
ਸਾਰੀ ਪਾ ਦਈਏ ਬਾਈ?
ਸਲਫੇਟ, ਹਾਂ, ਸਾਰਾ ਪੈਕਟ। ਤਰਸੂਲ, ਮੈਗਜ਼ੀਨ, ਆਹ ਪਤਾ ਨਹੀਂ ਯਾਰ ਖੰਡ ਜੀ ਕੀ ਹੈ, ਇਹਦਾ ਨਾਂ ਭੁੱਲ ਗਿਆ ਮੈਂ।
ਮੈਗਜ਼ੀਨ ਹੋਊ।
ਆਹ ਦੇ ਮੈਗਜ਼ੀਨ ਤਾਂ ਆਹ।
ਸਲਫੇਟ ਆ, ਮੈਗਜ਼ੀਨ ਹੋਊ।
ਮੈਗਜ਼ੀਨ, ਸਲਫੇਟ, ਤਰਸੂਲ। ਕੀ ਕਰਾਂ?
ਇਹਨੂੰ ਉਧਰ ਨੂੰ ਕਰ ਦੇ ਨੀਵੇਂ ਥਾਂ ਨੂੰ।
ਨੀਵਾਂ ਥਾਂ ਕਿੱਥੇ?
ਉਧਰ ਨੀਵਾਂ।
ਛੁੜ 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 ਕਰਦਾ ਆ। ਬਲ ਜਾ ਕੱਢ, ਪੈਪ ਤਾਂ ਆਉਣ ਨਹੀਂ ਦਿੰਦੇ ਇੱਧਰ। ਚੱਲ। ਹਾਂ ਹਾਂ, ਧੋਈ ਚੱਲ ਪੈਕਟ ਨਾਲ ਹੁੰਦੇ।
ਕੀ ਕਰਦਾ ਰਾਜੇ? ਸੁੰਡ ਸੁਰ ਸੁਰ ਹੈ। ਸਾਹ ਲੈਂਦਾ ਯਾਰ, ਪਾਣੀ ਘਟ ਗਿਆ। ਇੱਧਰ ਰੱਖ ਢਾਲ ਜਿਹੀ ਤੇ, ਇੱਥੇ।
ਢਾਲ ਜਿਹੀ ਤੇ ਰੱਖ ਲੈ।
ਇੱਥੇ ਰੱਖ।
ਇੱਧਰ ਵੀ ਪਾਣੀ 100-200 ਲੀਟਰ ਹੀ ਰਹਿ ਗਿਆ।
ਇਹ ਜੋ ਪਾ ਲਾਂਗੇ ਪਰਲੇ ਉਹ ਚ ਦੇਖਾ ਤੇ ਹੈਗਾ। ਤੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਪੇਜ ਨੂੰ ਆਪਾਂ ਨੂੰ ਫੋਲੋ ਕਰ ਲਓ। ਤੇ ਇੱਧਰਲਾ ਦੇਖ ਲਓ ਜੀ, ਆਹ ਇਹਨੂੰ ਪਾਣੀ ਨਹੀਂ ਲੱਗਿਆ ਹੋਇਆ ਸੀ। ਇਹ ਆਪਣੀ ਹੈਗੀ ਆ, ਮੀਂਹ ਪੈ ਗਿਆ ਸੀ ਉਹ ਤੋਂ ਇਹਦੇ ਉੱਤੇ ਸਨਕੋਰ ਪਾਤੀ ਸੀ। ਇਹ ਕਣਕ ਸੈੱਟ ਆ, ਕਿਉਂ ਦਬ ਗਈ ਸੀ ਇਹ ਕਣਕ ਥੋੜ੍ਹੀ ਜਿਹੀ। ਕਾਰਨ ਤੁਹਾਨੂੰ ਪਹਿਲਾਂ ਵੀ ਅੱਗੇ ਵੀਡੀਓ 'ਚ ਦੱਸਤਾ ਵੀ ਮੀਂਹ ਜ਼ਿਆਦਾ ਪੈ ਗਿਆ ਤੇ 29 ਤਰੀਕ ਨੂੰ ਪਾਣੀ ਲਾਇਆ, 30 ਨੂੰ ਮੀਂਹ ਪੈ ਗਿਆ।